ਆਪਾਂ ਨੀਲੀ ਰਾਵੀ ਦੀ ਬਹੁਤ ਸੋਹਣੀ ਝੋਟੀ ਦਿਖਾਉਂਦੇ ਆਗੇ। ਸਿੰਗਾਂ ਦੀ ਵੀ ਕੁੰਡੀ ਹੈਗੀ, ਬਾਡੀ ਬਣਤਰ ਵੀ ਚੰਗੀ ਹੈਗੀ। ਪਿੱਠ ਪੁੜੇ ਦੀ ਵੀ ਦੇਖ ਸਕਦੇ ਹੋ ਤੁਸੀਂ, ਪਿੱਠ ਪੁੜੇ ਦੀ ਵੀ ਚੌੜੀ ਆ ਪੂਰੀ ਤੇ ਸ਼ੌਕੀਨ ਝੋਟੀ ਆ, ਦੇਖ ਸਕਦੇ ਹੋ ਤੁਸੀਂ। ਆਰਡਰ ਆਰਡਰ ਵੀ ਬਹੁਤ ਸੋਹਣਾ ਹੈਗਾ। ਤੇ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ, ਮੂਹਰ ਨੂੰ ਵੀ ਆਰਡਰ ਸੋਹਣਾ ਦਿਖਾਉਂਦੀ ਹੈਗੀ ਤੇ ਥਣਾਂ ਦਾ ਸਾਈਜ਼ ਵੀ ਸੋਹਣਾ ਹੈਗਾ। ਤੇ ਬਾਕੀ ਪਿੱਠ ਪੁੜਾ ਤੁਸੀਂ ਦੁਬਾਰੇ ਦੇਖ ਸਕਦੇ ਹੋ, ਸਮੀ ਬਲੀ ਪੂਰੀ ਚੰਗੀ ਹੈਗੀ। ਤੇ ਬੱਚਾ ਇਹਦਾ ਮੂਹਰੇ ਤੁਸੀਂ ਖੜਾ ਦੇਖ ਸਕਦੇ ਹੋ। ਕੱਟਾ ਕੱਟੀ ਆ ਬਾਈ?
ਕੱਟਾ ਕੱਟਾ ਜੀ।
ਬੱਚਾ ਕੱਟਾ ਹੈਗਾ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਸਾਰੀ ਲੈ ਲੈਨੇ ਆ, ਕੀ ਡਿਟੇਲ ਹੈ ਜੀ, ਕੀ ਗੱਲਬਾਤ ਹੈਗੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਕਿਹੜੇ ਸੂਏ ਆ ਇਹ?
ਇਹ ਪਹਿਲਣ ਆ ਜੀ।
ਪਹਿਲਣੀ ਆ?
ਹਾਂਜੀ।
ਠੀਕ ਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਨੇ ਪੰਦਰਾਂ ਸੋਲਾਂ ਦਿਨ ਜੀ।
ਪੰਦਰਾਂ ਸੋਲਾਂ ਦਿਨ।
ਹਾਂਜੀ।
ਬੱਚਾ ਕੱਟਾ ਦੱਸਿਆ ਜੀ?
ਮਗਰ ਕੱਟਾ ਜੀ।
ਠੀਕ ਹੈ ਜੀ। ਇਹ ਦੋਸਤੋ ਕੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਹੁਣ ਦੁੱਧ ਕਿੰਨਾ ਕੁ ਕੰਡੇ ਵਾਲਾ?
ਦੁੱਧ ਇਸ ਟਾਈਮ ਚੌਦਾਂ ਲੀਟਰ ਆ ਜੀ।
ਚੌਦਾਂ ਲੀਟਰ ਜਮਾ ਤਿਆਰ ਆ?
ਹਾਂਜੀ, ਤਿਆਰ ਆ ਜੀ।
ਠੀਕ ਹੈ। ਤੇ ਹੋਰ ਵੱਧ ਸਕਦੀ ਹੈ ਫਿਰ?
ਹਾਂਜੀ, ਵੱਧ ਸਕਦੀ ਹੈ ਜੀ।
ਬਾਕੀ ਸੇਵਾ ਤੇ ਆ ਹਨਾ?
ਸੇਵਾ ਤੇ, ਹਾਂਜੀ।
ਠੀਕ ਹੈ। ਤੇ ਆਪਣੀ ਇਹ ਘਰ ਦੀ ਹੈ ਕਿ ਵਪਾਰ ਦਾ ਕੰਮ ਆ ਬਾਈ?
ਘਰ ਦੀ ਹੈ ਜੀ।
ਘਰ ਦੀ ਹੈਗੀ, ਵਪਾਰ ਦਾ ਤਾਂ ਨਹੀਂ ਕੰਮ?
ਨਹੀਂ, ਵਪਾਰ ਦਾ ਨਹੀਂ।
ਠੀਕ ਹੈ। ਤੇ ਲਓ ਵੀ ਦੋਸਤੋ, ਇਹ ਘਰ ਦੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ। ਤੇ ਝੋਟੀ ਚੰਗੀ ਹੈਗੀ। ਤੇ ਮੁੱਲ ਬਾਈ ਇਹਦਾ ਕੀ ਰੱਖਿਆ ਹੈਗਾ?
ਮੁੱਲ ਇੱਕ ਪੱਚੀ ਹੈ ਜੀ।
ਇੱਕ ਪੱਚੀ।
ਹਾਂਜੀ।
ਕਿੱਥੋਂ ਕੁ ਤਾਈਂ ਆਪਣੀ ਝਾਕ ਆ ਵੀ ਇੱਥੋਂ ਤੇ ਛੱਡ ਦਾਂਗੇ?
ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ?
ਹਾਂਜੀ।
ਠੀਕ ਆ, ਬਾਕੀ ਮੌਕੇ ਤੇ ਹੋ ਜੂ ਹਨਾ?
ਮੌਕੇ ਤੇ ਮਾਣ ਤਾਨ ਕਰਦਾ ਜੀ।
ਠੀਕ ਆ। ਕਿੱਥੋਂ ਪਹੁੰਚੇ ਹੋ ਬਾਈ?
ਵਾਂਦਰ ਡੋੜ ਪਿੰਡ ਆ ਜੀ।
ਬਾਂਦਰ ਡੋੜ, ਬਾਜੇਖਾਨੇ ਕੋਲੇ?
ਜ਼ਿਲ੍ਹਾ ਮੋਗਾ, ਜ਼ਿਲ੍ਹਾ ਮੋਗਾ, ਹਾਂਜੀ, ਬਾਜੇਖਾਨੇ ਕੋਲ ਆ ਜੀ।
ਬਾਜੇਖਾਨੇ ਕੋਲੇ।
ਹਾਂਜੀ।
ਠੀਕ ਆ।